ਇਦੇ ਵਿੱਚ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਜਿਹੜੀ ਹੈ ਮੁਕਦਮੇ ਦੀ ਕਰ ਰਹੇ ਆ ਜੀ ਤੇ ਮੁਕਦਮੇ ਦੀ ਤਫਤੀਸ਼ ਜਿਹੜੀ ਆ ਉਹ ਬਿਲਕੁਲ ਜਿਹੜੇ ਤੱਥਾਂ ਦਾ ਜਟਾ ਕੀ ਕੀਤੀ ਜਾ ਰਹੀ ਹੈ ਜੋ ਵੀ ਫੈਕਟ ਸਾਹਮਣੇ ਆਉਣਗੇ ਤੁਹਾਨੂੰ ਨਾਲ ਦੀ ਨਾਲ ਮਹਰਮਾਨ ਕਦਮ ਚੁੱਕਿਆ ਜਾ ਰਿਹਾ ਹੈ ਅੱਜ ਇਹਨਾਂ ਦਾ ਜੁਡੀਸ਼ੀਅਲ ਮਾਨ ਮਿਲਿਆ ਇਹਨਾਂ ਨੂੰ ਅਸੀਂ ਅੰਦਰ ਭੇਜ ਰਹੇ ਹਾਂ ਬਾਕੀ ਇਹਨਾਂ ਦੇ ਜਿਹੜੇ ਫੋਨ ਨੇ ਉਹ ਅਸੀਂ ਐਨਾਲਾਈਜ਼ ਕਰਨ ਵਾਸਤੇ ਜਿਹੜਾ ਇਹ ਲੈਬ ਜੇ ਉਹ ਕਰਤੀ ਹੈ ਇਹ ਇਹਨਾਂ ਨੂੰ ਸਿਰਫ ਮੋਬਾਈਲ ਫੋਨ ਜੀ ਦੋਵੇਂ ਸਰ ਬਿਲਕੁਲ ਬਹੁਤ ਇੱਕ ਵਾਰ ਉਮਰ ਸ਼ਰ ਉਮਰ ਜੀ ਲੋਵਾ ਜਿਹੜੇ ਆਏ ਤੁਹਾਨੂੰ ਮੈਨੂੰ ਨਾਮ ਲਿੰਕ ਸਾਹਮਣੇ ਆਏ ਤੁਸੀਂ ਪਲੀਜ਼ ਵਨ ਬਾਈ ਵਨ ਮੈਨੂੰ ਇਹ ਇਹ ਆਪਣੀ ਜਿਹੜੀ ਇੰਸਟਾ ਦੇ ਆਪਣੇ ਜਿਹੜਾ ਉਹਨੂੰ ਕਾਰਜਕਾਰੀ ਟ੍ਰੋਲ ਇਹਨਾਂ ਨੇ ਉਹਨੂੰ ਕਮੈਂਟਸ ਕੀਤੇ ਸੀ ਦੂਸਰੇ ਨਾਮ ਨੂੰ ਅਧਿਕਾਰ ਗਾਰਡਿੰਗ ਅਸੀਂ ਇਨਵੈਸਟੀਗੇਸ਼ਨ ਅੱਗੇ ਵੀ ਕਰ ਰਹੇ ਹਾਂ ਜੀ ਇਹਨਾਂ ਦੇ ਪਹਿਲਾਂ ਕਦੇ ਮੁਲਾਕਾਤ ਹੋਈ ਹੋਵੇ ਅੰਮ੍ਰਿਤਾਲ ਮੈਰੋ ਦੇ ਬਾਰੇ ਵਿੱਚ ਹਾਲੇ ਨਹੀਂ ਤੁਹਾਨੂੰ ਕੋਈ ਹਾਲੇ ਨਹੀਂ ਕੋਈ